ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my YouTube channel. ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਚਕ। ਹਿੰਦੀ 'ਚ ਇਹਨੂੰ ਚੱਕੀ ਵੀ ਕਹਿ ਦਿੰਦੇ ਆ ਤੇ ਇੰਗਲਿਸ਼ ਨਹੀਂ ਮੈਨੂੰ ਪਤਾ ਇਹਨੂੰ ਕੀ ਕਹਿੰਦੇ ਆ। ਉਹਦੇ ਲਈ ਆਪਾਂ ਕੀ ਲਿਆ, ਇਹ ਆਪਾਂ ਮੂੰਗਫਲੀ ਦੀ ਬਣਦੀ ਆ, ਪਰ ਮੈਂ ਇਹਨੂੰ ਚਨੇ ਦੀ ਬਣਾਉਣ ਲੱਗੀ ਆ। ਇੱਧਰ ਗੁੜ ਲੈ ਲਿਆ ਵਾ, ਇੱਧਰ ਆਪਾਂ ਭੁੱਜੇ ਹੋਏ ਚਨੇ ਲੈ ਲਏ ਆ, ਠੀਕ ਆ। ਉਹਦਾ ਛਿਲਕਾ ਉਤਾਰ ਕੇ ਆਪਾਂ ਸਾਫ਼ ਕਰ ਲਿਆ। ਤੇ ਮਤਲਬ ਕਿ ਗਚਕ ਜਿਵੇਂ ਹੁਣ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਇਹਨੂੰ ਬਣਾ ਕੇ ਖਾ ਸਕਦੇ ਆ, ਰੱਖ ਵੀ ਸਕਦੇ, ਰੋਜ਼ ਹੀ ਆਪਾਂ ਮਤਲਬ ਕਿ ਇੱਕ ਪੀਸ ਖਾ ਸਕਦੇ ਆ। ਨਾਲੇ ਤਾਂ ਇਹ ਸਰਦੀਆਂ ਦੇ ਵਿੱਚ ਵੈਸੇ ਵੀ ਆਪਣੇ ਫਾਇਦੇਮੰਦ ਆ, ਬਾਕੀ ਇਹਦੇ ਵਿੱਚ ਚਨੇ ਪਾਏ ਆ, ਪ੍ਰੋਟੀਨ ਨਾਲ ਭਰਪੂਰ ਹੁੰਦੇ ਆ ਤੇ ਬਹੁਤ ਜ਼ਿਆਦਾ ਹੋਰ ਵੀ ਬੈਨੀਫਿਟ ਹੈ ਇਹਦੇ ਨਾਲ। ਤਾਂ ਕਿ ਹੁਣ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ, ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਆਪਾਂ ਪੈਨ ਨੂੰ ਰੱਖ ਲਿਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਤੇ ਵਿੱਚ ਆਪਾਂ ਗੁੜ ਪਾ ਦਾਂਗੇ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਪਿਘਲਾ ਲਾਂਗੇ। ਜ਼ਿਆਦਾ ਟਾਈਮ ਨਹੀਂ ਲੱਗਦਾ, 5 ਤੋਂ 10 ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਗੁੜ ਨੂੰ ਜੇ ਚੰਗੀ ਤਰ੍ਹਾਂ ਕੁੱਟ ਲਓਗੇ ਫਿਰ ਤਾਂ ਇਹਨੂੰ ਜ਼ਿਆਦਾ ਪਿਘਲਾਉਣ ਦੀ ਲੋੜ ਹੀ ਨਹੀਂ ਪੈਣੀਗੀ, ਕਿਉਂਕਿ ਇਹਨੇ ਉਹਦੀ ਮਤਲਬ ਪਿਘਲ ਜਾਣਾ। ਹੁਣ ਥੋੜ੍ਹਾ ਜਿਹਾ ਟਾਈਮ ਲੱਗੂਗਾ। ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਮਤਲਬ ਥੱਲੇ ਨਹੀਂ ਜੰਮਣ ਦੇਣਾ। ਹੁਣ ਆਪਾਂ ਇਹਦੇ ਵਿੱਚ 1 ਚਮਚਾ ਘਿਓ ਦਾ ਪਾ ਦਾਂਗੇ, ਜ਼ਿਆਦਾ ਨਹੀਂ ਪਾਉਣਾ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਸੌਂਫ ਪਾ ਲਾਂਗੇ ਵਾਈਟ। ਆਪਾਂ ਇਹਦੇ ਵਿੱਚ ਤਿਲ ਵੀ ਪਾ ਸਕਦੇ ਹਾਂ, ਤਿਲ ਨਹੀਂ ਆਪਾਂ ਪਾਉਣੇ, ਉਹਨੂੰ ਆਪਾਂ ਸਕਿਪ ਕਰ ਦਿੱਤਾ। ਸੌਂਫ ਆਪਾਂ ਪਾ ਲਈ ਆ ਤੇ ਨਾਲ ਹੀ ਆਪਾਂ ਚਨੇ ਪਾ ਲਾਂਗੇ। ਥੋੜਾ ਕੁ ਚਿਰ ਇਹਨੂੰ ਹਿਲਾ ਕੇ ਹੁਣ ਆਪਾਂ ਕੀ ਕਰਾਂਗੇ, ਥੋੜਾ ਜਿਹਾ ਲਵਾਂਗੇ, ਇਹਨੂੰ ਪਾਣੀ ਦੇ ਵਿੱਚ ਗਿਰਾਵਾਂਗੇ ਤੇ ਫਿਰ ਦੇਖਦੇ ਹਾਂ ਕਿ ਬਣਿਆ ਕਿ ਨਹੀਂ ਬਣਿਆ। ਇਹਨੂੰ ਪਾਣੀ 'ਚ ਗਿਰਾਇਆ, ਟੁੱਟਣ ਲੱਗ ਪਿਆ, ਇਹਦਾ ਮਤਲਬ ਗੁੜ ਬਣ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਚਨੇ ਪਾ ਦਿੱਤੇ। ਚਨੇ ਪਾ ਕੇ ਚੰਗੀ ਤਰ੍ਹਾਂ ਹਿਲਾ ਲਾਂਗੇ।
ਇਸ ਤਰ੍ਹਾਂ ਬਣ ਗਈ। ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦੇਣਾ ਬੰਦ ਤੇ ਇਹਨੂੰ ਕੱਢ ਲੈਣਾ। ਕੱਢਣ ਲਈ ਆਪਾਂ ਬਟਰ ਪੇਪਰ ਲੈ ਲਿਆ ਤੇ ਘਿਓ ਲਾ ਲਿਆ। ਵੈਸੇ ਤਾਂ ਘਿਓ ਦੀ ਜ਼ਰੂਰਤ ਨਹੀਂ ਸੀ, ਪਰ ਫਿਰ ਵੀ ਲਾ ਲਿਆ ਆਪਾਂ। ਤੇ ਇਹਨੂੰ ਆਪਾਂ ਫੈਲਾ ਲਾਂਗੇ ਇਹਦੇ ਤੇ ਇੱਕੋ ਸ਼ੇਪ ਦੇ ਵਿੱਚ। ਇਸ ਤਰ੍ਹਾਂ ਕਰਕੇ ਆਪਾਂ ਫੈਲਾ ਲਿਆ। ਇਸ ਤਰ੍ਹਾਂ ਕਰਕੇ ਆਪਾਂ ਇਹਦੀ ਕਟਿੰਗ ਕਰ ਲਈ ਆ। ਮਤਲਬ ਇਹਨੂੰ ਥੋੜਾ ਜਿਹਾ ਹੋਰ ਠੰਡਾ ਹੋਣ ਦੇਵਾਂਗੇ, ਫਿਰ ਇਹਦੇ ਪੀਸਿਸ ਕੱਢ ਲਾਂਗੇ। ਤੇ ਬਾਕੀ ਇਹਦਾ ਕਲਰ ਥੋੜਾ ਜਿਹਾ ਡਾਰਕ ਤਾਂ ਹੋ ਗਿਆ ਕਿਉਂਕਿ ਮੇਰੇ ਕੋਲ ਦੋ ਤਰ੍ਹਾਂ ਦਾ ਗੁੜ ਸੀਗਾ, ਇੱਕ ਦਾ ਰੰਗ ਥੋੜਾ ਜਿਹਾ ਔਰੇਂਜ ਜਿਹਾ ਸੀਗਾ ਤੇ ਇੱਕ ਲਾਈਟ ਜਿਹੇ ਕਲਰ ਦਾ ਸੀ, ਉਹ ਮਿਕਸ ਹੋ ਕੇ ਇਹਨਾਂ ਦਾ ਕਲਰ ਥੋੜਾ ਡਾਰਕ ਆ ਗਿਆ। ਤੇ ਇਹ ਠੰਡੇ ਹੋਣ ਤੋਂ ਬਾਅਦ ਮੈਂ ਤੋੜ ਕੇ ਤੁਹਾਨੂੰ ਦਿਖਾਨੀ ਆ। ਹੁਣ ਆਪਣੀ ਥੋੜੀ ਜਿਹੀ ਠੰਡੀ ਹੋ ਗਈ ਹੈ ਗਚਕ, ਦੇਖੋ ਇਸ ਤਰ੍ਹਾਂ ਕਰਕੇ। ਥੱਲੇ ਬਟਰ ਪੇਪਰ ਲਾਇਆ ਕਰਕੇ ਤਾਂ ਸੌਖੇ ਤਰੀਕੇ ਨਾਲ ਨਿਕਲ ਗਈ ਆ। ਬਟਰ ਪੇਪਰ ਉਤਾਰ ਦਾਂਗੇ ਆਪਾਂ। ਇਸ ਤਰ੍ਹਾਂ ਕਰਕੇ ਆਪਣੀ ਗਚਕ ਬਣ ਕੇ ਤਿਆਰ ਹੋ ਗਈ ਆ। ਆਹ ਦੇਖੋ, ਥੋੜਾ ਜਿਹਾ ਬਟਰ ਪੇਪਰ ਆ। ਜਮਾਂ ਬਾਜ਼ਾਰ ਵਰਗੀ ਬਣ ਕੇ ਤਿਆਰ ਹੋ ਗਈ ਆ, ਜਿਵੇਂ ਆਪਾਂ ਬਾਜ਼ਾਰ ਤੋਂ ਲਿਆਉਣੇ ਆ। ਕਰਕੇ ਆਪਣੀ ਚੱਕੀ ਵੀ ਕਹਿ ਸਕਦੇ ਇਹਨੂੰ, ਗਚਕ ਵੀ ਕਹਿ ਸਕਦੇ ਆ, ਬਣ ਕੇ ਤਿਆਰ ਹੋ ਗਈ ਆ। ਬਿਲਕੁਲ ਬਾਜ਼ਾਰ ਵਰਗੀ ਬਣ ਕੇ ਤਿਆਰ ਹੋਈ ਆ।
ਤੇ ਕਲਰ ਥੋੜਾ ਜਿਹਾ ਡਾਰਕ ਤਾਂ ਹੋ ਗਿਆ ਕਿਉਂਕਿ ਮੈਂ ਦੋ ਗੁੜ ਮਿਲਾ ਕੇ ਬਣਾਇਆ ਸੀਗਾ, ਤਾਂ ਕਰਕੇ ਇਹਦਾ ਥੋੜਾ ਜਿਹਾ ਕਲਰ ਚੇਂਜ ਹੋ ਗਿਆ ਵਾ। ਇਹਨੂੰ ਤੁਸੀਂ ਵੀ ਬੜੀ ਆਸਾਨੀ ਨਾਲ ਘਰ ਦੇ ਵਿੱਚ ਬਣਾ ਸਕਦੇ ਹੋ। ਜਿਵੇਂ ਹੁਣ ਸਰਦੀਆਂ ਆ ਰਹੀਆਂ, ਸਰਦੀਆਂ ਦੇ ਵਿੱਚ ਗੁੜ ਹੋ ਗਏ, ਚਨੇ ਹੋ ਗਏ, ਇਹ ਦੋਨੇ ਹੀ ਆਪਣੇ ਲਈ ਫਾਇਦੇਮੰਦ ਆ। ਗੁੜ ਵੀ ਆਪਾਂ ਨੂੰ ਗਰਮੀ ਦਿੰਦਾ ਵਾ ਤੇ ਚਨੇ ਵੀ ਗਰਮੈਸ਼ ਦਿੰਦੇ, ਜਿਹਦੇ ਨਾਲ ਸਰਦੀ ਤੋਂ ਬਚਾਅ ਹੁੰਦਾ ਵਾ। ਬਾਕੀ ਜਿਵੇਂ ਆਪਾਂ ਬੱਚਿਆਂ ਨੂੰ ਬਾਜ਼ਾਰ ਤੋਂ ਮਿੱਠੀਆਂ ਚੀਜ਼ਾਂ ਜਾਂ ਮਿੱਠੀ ਕੋਈ ਵੀ ਮਠਿਆਈ ਲਿਆ ਕੇ ਦਿੰਦੇ ਹਾਂ, ਉਹਦੇ ਨਾਲ 100 ਗੁਣਾ ਵਧੀਆ ਹੁੰਦੀ ਆ, ਕਿਉਂਕਿ ਇਹ ਘੱਟ ਕੈਮੀਕਲ ਦੇ ਵਿੱਚ ਬਣਦੀ ਹੈ। ਕੈਮੀਕਲ ਤਾਂ ਇਹਦੇ ਵਿੱਚ ਵੀ ਹੋਊਗਾ ਕਿਉਂਕਿ ਆਪਾਂ ਗੁੜ ਪਾਇਆ, ਠੀਕ ਆ, ਬਾਹਰਲੀ ਚੀਜ਼ ਪਾਈ ਆ। ਤੇ ਇਹਨੂੰ ਤੁਸੀਂ ਬੱਚਿਆਂ ਨੂੰ ਘਰ 'ਚ ਬਣਾ ਕੇ ਦੇ ਸਕਦੇ ਹੋ। ਨਾਲੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ ਖਾਣ ਦੇ ਵਿੱਚ ਤੇ ਟਾਈਮ ਵੀ ਕੋਈ ਜ਼ਿਆਦਾ ਨਹੀਂ ਲੱਗਦਾ ਗਾ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਜੀ, ਧੰਨਵਾਦ।